ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਦੋਸਤੋ। ਬੱਕਰੇ ਦਾ ਲੈ ਵੀ ਦੋਸਤੋ।
2100।
2100।
2200। 2300। 2300। 2300 ਜੁਪੇ।
ਤੂੰ ਮੇਰੇ ਕੋਲੇ ਆ ਜਾ, ਮੈਂ ਤੇਰੀ ਨਾੜ ਨੱਪ ਦਿਆ ਕਰੂੰ।
2300।
ਲੈ ਵੀ ਦੋਸਤੋ, ਬੱਕਰਾ ਮੰਡੀ ਦੇ ਤੁਸੀਂ ਰੰਗ ਢੰਗ ਤੇ ਸੱਜਣ ਬੇਲੀ ਆਏ ਤੁਸੀਂ ਦ੍ਰਿਸ਼ ਦੇਖ ਸਕਦੇ ਹੋ। ਬਹੁਤ ਚੰਗਾ, ਬਹੁਤ ਸੋਹਣੇ ਚੰਗੇ ਜਾਨਵਰ ਆਏ ਆ ਦੋਸਤੋ।
2400। 2400।
2400 ਲੱਗ ਗਿਆ ਦੋਸਤੋ।
2500।
2500 ਆ ਬੱਕਰੇ ਦਾ।
2500 ਕੁਰਸੀ। 2500। 2500। 2500 ਬੋਲੋ ਬਾਈ, 2500।
ਹਾਂ, 1, 2, 3।
2500, ਹਾਂ ਬਾਈ। 2501। 2600। 2600 ਜੂਪਾ। 2600। 2700।
2700।
2700। ਉਹ ਕਿੱਧਰ ਗਿਆ ਸੋਨੂ ਤੁਹਾਡਾ ਬੱਕਰਾ ਫੜਨ ਵਾਲਾ ਯਾਰ? 2700। 2700। 2701। 2702। 2703। ਹਾਂ ਵੀ ਲੈ ਬਈ।
2700 ਦਾ।
ਹੋ ਗਿਆ 2700 ਦਾ।
ਲੈ ਵੀ ਬਾਈ, 2700 ਦਾ ਬੱਕਰਾ ਹੋ ਗਿਆ। ਬਾਈ, ਕਿਹੜਾ ਪਿੰਡ ਆ ਬਾਈ ਆਪਣਾ? ਸਗਰਾਣਾ। ਸਗਰਾਣੇ।
800, 6400, 6500, 6600, 7000, 7100, 7200, 7300, 7300, 7300,
7500।
7500, 7500, 7500।
ਤੋਰ ਮਾੜੀ ਕਿ ਤੋਰ ਕੇ।
7500, 7500। 7500, 7500, 7600 ਸੋਨੂ ਦਾ, 7600 ਸੋਨੂ ਦਾ।
ਪਾਓ ਪਾਓ ਨਗ ਵਿੱਚ।
7600।
ਮੈਂ ਦੱਬੀ ਆ ਜਿਹੜਾ ਤੂੰ ਨੰਬਰ ਛੱਡੀ ਆਉਂਦਾ।
7602, 7603। ਹਾਂ ਖਾਲਸਾ ਜੀ। ਨੌ ਦੀ।
ਫੜਨੀ ਕਿਸੇ ਨੇ। ਅੱਠ ਦੀ ਫੜਾ ਦੇ ਯਾਰ। ਜਿਹੜਾ
ਹੈਗਾ ਬਾਈ ਕੋਈ?
ਫੜਾ ਦੇ ਅੱਠ ਦੀ, ਜਾ ਦੇਖੀ ਹੋਗੀ।
ਹਾਂ ਸੋਨੂ। ਹਾਂ, ਹੈ ਨਹੀਂ ਕਿ ਜੇ ਤਾਂ ਕਿਸੇ ਨੇ ਫੜਨੀ ਆ ਤਾਂ ਹਾਂ ਕਰੋ ਬਾਈ।
ਹੈਂ? ਉਹਨੂੰ ਕਹਿ ਰੱਜੀ ਮੈਂ ਪੱਕੇ ਲਾ ਦੇ।
ਦਿੱਕਤ ਆ ਕੇ ਲਾ ਦੂੰਗਾ ਜਮਾ।
ਬੋਲ ਖਾਲਸਾ।
ਆਇਆ ਮੈਂ ਤਾਂ 9 ਦੀ ਨੇ 8 ਦੀ ਕਹਤਾ, ਮੈਂ ਚੱਲ ਫੜਾ ਦੇ ਫਿਰ, ਹੋਰ ਕੀ ਆ।
ਉਹਨਾਂ ਕੇ ਪੱਟਣ ਚ ਪਾ
ਹਾਂ।
ਹੁਣ ਕੀ ਫਰਕ ਰਹਿ ਗਿਆ?
ਦੇ ਜਿਵੇਂ ਕੁਦਰ ਦੂੰ ਜਮਾ।
ਮੁੰਡੇ ਉੱਠੋ,
ਸੋਨੂ ਦਾ ਲੱਗਿਆ 7600।
ਬਾਈ, 200-300 ਹੀ ਫਰਕ ਹੈਗਾ ਯਾਰ, ਫੜ ਲੋ ਕਿ ਅੜਦੀ ਫੜਨੀ ਆ।
ਉਹ ਨੌਜਵਾਨੋ ਉੱਠੋ।
ਸੋਨੂ ਨੂੰ ਕਰਦੇ ਜਾਇਜ਼।
ਘਟਾਉਂਦੀ ਆ ਮੈਨੂੰ ਤਾਂ ਪੈਸੇ।
ਤੁਹਾਨੂੰ ਚੱਲਦੀ ਹੈ। 76 ਕਿੰਨਾ ਹੁੰਦਾ?
4400 ਘੱਟ।
400 ਦਾ ਫਰਕ ਅਗਲਾ ਕਿਵੇਂ ਲੈ ਲੂ?
ਕਿੰਨੇ ਫੜਾਈ ਗੱਲ?
ਕੌਣ ਨੂੰ ਲੋੜ ਪੈ ਗਈ ਸਿਰਾਂ ਦੀ?
ਚੱਲ ਕਰਾ ਦੇ ਯਾਰ, ਕੋਈ ਨਹੀਂ।
ਹੋਰ ਯਾਰ
ਲਿਖਾਈ ਜੀ ਕਰਾ ਦੀ।
ਹਾਂ,
ਜਾ ਫੜਾ।
ਲੈ ਵੀ ਦੋਸਤੋ,
ਆ ਲਿਖ ਦਿਓ। ਹਾਂਜੀ,
ਬਾਈ ਸੋਨੂ ਨੇ ਲੈ ਲਈ ਆ ਪੱਠ,
7600 ਤੈਨੂੰ ਤੂੰ ਦੇਣਾ ਹੈ ਤੇ 200 ਲਿਖਾਈ ਪੈ ਗਈ, ਠੀਕ ਹੈ ਤੈਨੂੰ।
7600 ਦੀ ਹੋ ਗਈ ਆ। ਲਿਖਾਈ ਵੀ ਬਾਈ ਸੋਨੂ ਨੇ ਦੇਣੀ ਆ।
ਚੁੱਪ ਬਾਈ ਯਾਰ, ਚੁੱਪ। 2500
ਤੋਰੀ ਮਾਰਿਆ ਲੱਗ ਲੁੱਗ ਤਾਂ ਨਹੀਂ ਮਾਰਦਾ।
ਹੈ, 3000 ਹੈ, 3200,
ਲੱਤ ਟੁੱਟੀ ਆ। 3500 ਕਰ।
3500, 35, 3500, 3500, 3600, 3700, 3700, 39, 3900,
ਲਾ ਦੇ ਯਾਰ 100 ਉੱਤੇ ਹੋਰ। 3500 ਕਰ। 100 ਹੋਰ ਮਾਰ।
4000,
ਆਈ ਪਕੜ।
4000, 4100,
ਕੁਛ ਮਗਰ ਦੀਆਂ ਆ ਗਈਆਂ ਮੇਂਗਣਾ, ਕੁਛ ਪਿਸ਼ਾਬ ਰਾਹੀਂ। ਹੁਣ ਵਜਨ ਬਈ 4000 ਤੋਂ ਘੱਟ ਰਿਹਾ।
4100, 4100। ਹਾਂ ਵੀ
ਕਰਦੇ ਫਿਰ 100 ਉੱਤੇ ਨਾ ਮੰਨਦਾ।
4200 ਬੱਬੀ ਦਾ, 4200। ਆਜੂ 4200, 4300, 4300, 4300, 4301, 4302, 4303। ਹਾਂ ਬਈ, ਜਾਂਦੇ ਆ 4300 ਦਾ ਹੈ।
ਪੁੱਗਦਾ ਮੁੰਡਿਓ
ਲੈ ਬਈ ਯਾਰ,
4300 ਦਾ
ਉਹ ਮੁਲਾਜ਼ਮੋ ਲਿਖਿਓ, ਯੂਪੇ ਨੇ ਲਿਆਗਾ, ਮੱਲਣ ਵਾਲੇ ਨੇ
ਯੂਪੇ ਨੇ ਲੈ ਲਿਆ ਬਈ ਦੋਸਤੋ, ਮੱਲਣ ਵਾਲੇ ਨੇ 4300 ਦਾ।
ਰਵੀ ਤੋਂ ਲਿਆ ਹਰੀ।
ਤੇ ਆ ਰਵੀ ਤੋਂ ਲਿਆ ਬਾਈ, ਤੇ ਲਿਖਾਈ ਆਪੋ ਆਪਣੀ ਆ।
ਆ ਵੀ ਬੱਕਰਾ ਹੀ। 1100,
1200
1200, 1300,
ਗੋਪੀ ਲੈ ਲਾ ਬੱਕਰੀ, ਥੱਲੇ ਲਾਣੀ, ਵਧੀਆ ਰੰਗ ਮਿਲਦਾ।
1300,
ਬਸ।
1300, 1300।
ਦੋ ਪਿੰਜਰੇ
1300,
ਲੈ ਵੀ 1300 ਲੱਗ ਗਿਆ ਬੱਕਰੇ ਦਾ, ਚੰਗੇ ਵੱਡੇ ਬਰੀਡਰ ਦਾ।
1300, 1400, 1400, 1400,
ਲੱਗੀ ਨਿਗਾਹ ਨਹੀਂ ਪੁੱਛਿਆ ਲੱਗਾ।
ਕਿੰਨਾ?
1400। ਬਾਈ ਰੌਲਾ ਨਾ ਪਾਓ। 1400, 1401, 1402, 1403।
1400
ਇਹ ਵੀ ਸਹੀ ਲੱਗ ਗਿਆ ਹੁਣ ਤਾਂ। ਜਾ ਜਾ ਲੈ ਯਾਰ, ਲਾਜ਼ਮੋ ਲਿਖਿਆ ਵੀ
ਹੈ। ਲੈ ਵੀ 1400 ਦਾ ਯੂਪੇ ਨੇ ਲੈ ਲਿਆ ਦੋਸਤੋ, ਇਹ ਵੀ 1400 ਦਾ।
ਲਾਲ ਬਾਈ ਲਿਖੀ ਆ ਵੀ ਉਸੇ ਨੇ ਹੀ ਲਿਆ।
ਇਹ ਵੀ ਯੂਪੇ ਨੇ ਲਿਆ 1400 ਦਾ, 1400 ਦਾ।
ਚੰਗੀ ਕੁਆਲਿਟੀ ਦਾ ਬੱਕਰਾ।
ਲੈ ਵੀ ਦੋਸਤੋ ਬੱਕਰਾ ਹੈਗਾ ਚੰਗੀ ਕੁਆਲਿਟੀ ਦਾ, ਗੁਲਾਬੀ ਕੰਨਾਂ 'ਚ।
2000।
2100 ਰੱਖ,
ਇੱਕ ਹਾਂਜੀ ਇੱਥੇ ਕਿਹੜਾ ਬੋਲਿਆ ਜੀ?
2100 ਰੱਖ ਯਾਰ।
ਰੱਖਤਾ ਜੀ।
2200 ਰੱਖ ਯਾਰ।
2200, 2300 ਹੈ,
2500, 2500,
2600 ਕਰ, 2600।
2600,
100 ਹੋਰ।
27, 28, 3000,
3000 ਕਰ।
3100।
3100, 3200, 3300, 3400, 3500, 3500 ਰਾਜਵਿੰਦਰ ਦਾ,
ਲੈ ਵੀ, ਲੈ ਵੀ 3500 ਦਾ
3500 ਰਾਜੀ ਦਾ ਬਈ।
ਬਾਈ ਰਾਜੀ ਦਾ 3500,
3500, 3501, 3600, 3600, 3600,
ਰਾਜੀ ਇੱਕ ਵਾਰੀ ਤਾਂ ਬੋਲ, ਕੁਛ ਨਹੀਂ ਦਾ ਸ਼ੇਰ ਬਗੈਰ
3600।
ਕੁਛ ਨਹੀਂ ਹੁੰਦਾ ਯਾਰ, ਇੱਕ ਵਾਰੀ ਨੇ ਕੁਛ ਨਹੀਂ ਹੁੰਦਾ, ਮੰਨਦਾ ਤਾਂ ਨਹੀਂ ਸੋਨਾ। ਓਏ ਬਾਲਾ ਕਰਾ ਸਾਲਾ ਜਾ ਯਾਰ, ਬੋਲ ਇੱਕ ਵਾਰੀ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਖਹਿੜਾ ਨਹੀਂ, ਉਹ ਤਾਂ ਚਾਹਵਾਨ ਹੈ ਇਹਦੀਆਂ ਚੀਜ਼ਾਂ ਦਾ।
ਕਿੰਨੇ ਲਾਇਆ ਕਿਸੇ ਨੇ?
3600,
3700 ਕਰ ਉਹਦਾ ਛੱਤਿਆਂ ਨੇ
3700।
3700।
ਨਹੀਂ ਚਾਹਵਾਨ ਆ ਉਹਦਾ ਇਹਦੀਆਂ ਚੀਜ਼ਾਂ ਦਾ।
ਲੈ ਲਈ 10-10 ਰੁਪਏ ਮੇਰੇ ਕੋਲ 10 ਜਾਣੇ ਆ, ਸਾਰੇ ਤੋਂ ਫੜ ਜੇ ਤੈਨੂੰ ਘਾਟਾ ਪੈ।
ਹਾਂ, 3701, 3800, 3800 ਹੋ ਗਿਆ ਬਈ। 3800,
ਹੁਣ 1 2 3 ਕਰ ਹੁਣ।
3800 ਚੁੱਪੇ ਦਾ।
ਇਹਨੇ ਬਾਈ ਬਰੇਡ ਦੇ ਕੰਮ ਆ, ਮਲੇਰਕੋਟਲੇ ਦੇ ਕੰਮ ਆ।
3800, 3801,
ਬਿਲਕੁਲ
3802,
ਭਾਲ ਦੇ ਚੂਰਮਾ ਹੈ।
3803। ਆ ਗੋਪੀ ਲੈ ਵੀ ਜੂਪੇ ਦਾ, ਆ ਗੋਪੀ ਨੇ ਜੂਪੇ ਨੂੰ ਦਿੱਤਾ। ਹਾਂ,
ਹਾਂ ਗੋਪੀ ਨੇ ਬਾਈ ਯੂਪੇ ਨੂੰ ਬੱਕਰਾ ਦਿੱਤਾ। ਕਿੰਨੇ ਦਾ ਹੋਇਆ ਜਗਦੀਪ?
3800 ਦਾ।
3800 ਦਾ।
ਇਹਦੇ ਮਨ ਚ ਐ ਬਾਈ ਇਹ ਰਲੇ ਹੈਗੇ।
ਨਾ ਕਿਸੇ ਦੇ ਮਨ ਚ ਨਹੀਂ ਗਿਆ ਸਾਫ ਜੀ, ਜੇ ਸਾਡੇ ਮਨ ਚ ਹੁੰਦਾ ਸੀ ਕਹਿ ਦਿੰਦੇ।
ਫੜਾ ਫੜਾ ਜੀ, ਫੜਾ ਜੀ।
ਸਾਨੂੰ ਪਤਾ ਯਾਰ, ਸਾਨੂੰ ਪਤਾ।
2200,
2300 ਕਰ।
2300,
ਹਾਂ
2300, 2400, 2500,
2500 ਕਰ।
ਮਾਰ ਸੱਟ ਇੱਕ ਵਾਰ ਆ ਗਿਆ ਤੇ ਤੇਰੇ ਕੰਨੀ।
ਇਹ ਯੂਪੇ ਦੀ, ਉਹਦੇ ਖੁਰਜੀ ਚ ਜਾਣਾ।
2500, 2501। ਹੈ ਕਿਹੜੇ ਘਰ ਦਾ ਏ? ਇਸੇ ਤੋਂ ਹੀ ਧਰਾਈ ਆਉਂਦਾ ਏ ਮੈਨੂੰ ਲੱਗਦਾ ਤੂੰ, ਕਿ ਨਹੀਂ? 2502, 2600। ਹੋ ਗਿਆ ਕੰਮ ਲੋਟ ਤੁਹਾਡਾ, ਸਾਰੇ ਬਚ ਗਏ ਤੁਸੀਂ।
ਹਾਂ, ਚੰਗੇ ਰਹਿ ਗਏ ਆ।
ਬੋਲੀ ਜਿਹੜੇ ਚ ਲੱਗ ਗਿਆ ਭਾਵੇਂ ਤਾਂ ਕਰਦਾ ਹੋਈ, ਬਾਹਰ ਦਾ ਫੜਨਾ ਤਾਂ ਫੜਨਾ ਹੀ ਹੈ।
ਹਾਂ, ਇਹ ਤਾਂ ਹੈ, ਉਹਦਾ ਪਤਾ ਹੀ ਆ।
ਨਹੀਂ ਨਾ ਦਿੰਦਾ, ਫੜ ਤਾਂ ਲਓਗੇ ਤੁਸੀਂ।
ਲਿਖਾਈ ਕਰਾ ਦੀ ਫੇਰ ਕਿੱਥੇ ਰਹਿ ਗਿਆ?
ਪਰ ਹਾਂ, ਇਹ ਵੀ ਗੱਲ ਸਹੀ।
ਨਹੀਂ, ਸਹੀ ਹੈ, ਚੌੜ ਕਰੀ ਜਾਂਦੇ।
ਨਿਕਲ ਜਾਂਦੀਆਂ ਹੈਗੀਆਂ ਮੁੜ ਕੇ।
ਕੋਈ ਗੱਲ ਨਹੀਂ।
2601, 2602, 2603। ਲੈ ਵੀ ਜਗਰੂਪ ਸਿੰਘ ਜੂਪਾ ਵੀ ਲਿਖ ਦੋ।
ਇਹ ਲੈ ਵੀ ਯੂਪਾ ਲੈ ਗਿਆ।
ਕਿਹੜਾ ਦੋ ਸਹੀ ਹੈ।
100 ਉੱਤੇ ਕਰ ਯਾਰ।
3100। ਜਦੋਂ ਸਾਰੇ ਚੁੱਪ ਹੋ ਗਏ ਉਦੋਂ ਜੂਪੇ ਨੇ ਕਹਿਣਾ ਹੁਣ। ਸਹੀ ਹੈ।
ਹੁਣ ਹੋ ਗਏ ਚੁੱਪ, ਪੁੱਛ ਲੈ।
3100, 3200, 3201।
ਲਾਸਟ ਇਹਨਾਂ ਦੀ ਲਾਸਟ ਹੀ ਹੁੰਦੀ।
3202।
3300 ਕਰ ਯਾਰ।
3300 ਬੱਬੀ ਦਾ, 3300 ਬੱਬੀ ਦਾ, 3301, 3302, 3400, 3400, 3401।
ਪਹਿਲਾਂ ਇੱਧਰ ਚੱਲਦਾ ਫਿਰ 100।
3402, 3403। ਜਾਣ ਦੀਏ ਬਈ ਕਿਹਦਾ? ਲੈ ਬਈ ਜੂਪੇ। ਕੀ ਨਾਂ ਤੇਰਾ? ਤੇਰਾ ਨਾਂ ਕੀ ਸੀ? ਗੁਰਮੀਤ। ਗੁਰਮੀਤ ਹਰੀਕੇ ਤੇ ਜੂਪਾ।
ਲੈ ਬਈ, ਯੂਪਾ ਹੀ, ਯੂਪਾ ਹੀ ਲੈ ਗਿਆ।
ਬਾਈ।